12 ਸਾਲ ਇੱਕ ਪਾਰਟੀ ਦੇ ਵਿੱਚ ਗੁਜ਼ਾਰੇ ਆ। 12 ਸਾਲਾਂ ਬਾਅਦ ਤੇ ਸਿਆਣੇ ਆਂਹਦੇ ਰੂੜੀ ਦੀ ਵੀ ਸੁਣੀ ਜਾਂਦੀ ਆ। ਤੇ ਮੈਂ ਉਹ ਇਨਸਾਨ ਆ ਵੀ ਜਿਹੜੀ ਮੇਰੀ 12 ਸਾਲ ਬਾਅਦ ਵੀ ਸੁਣਨ ਦੀ ਬਜਾਏ ਮੈਨੂੰ ਦੁਕਾਰ ਕੇ ਬਾਹਰ ਕੱਢ ਦਿੱਤਾ ਗਿਆ ਆ। ਵੇਖੋ, ਨਵੇਂ ਨਵੇਂ ਬੰਦੇ ਆਉਣ, ਜੀ ਆਇਆਂ ਨੂੰ। ਅਸੀਂ ਪਾਰਟੀ ਦਾ ਵਿਗਾੜਿਆ ਕੀ ਸੀਗਾ, ਸਾਨੂੰ ਇਹ ਨਹੀਂ ਅੱਜ ਤੱਕ ਸਮਝ ਲੱਗੀ। ਜਦੋਂ ਮੈਨੂੰ ਆਵਾਜ਼ ਮਾਰਨੀ, ਆਸ਼ੂ ਨਾਅਰੇ ਲਾਉਣੇ, ਆਸ਼ੂ ਸਟੇਜਾਂ ਸਾਂਭਣੀਆਂ, ਉਦੋਂ ਆਸ਼ੂ ਨੂੰ ਆਵਾਜ਼ ਵੱਜ ਜਾਂਦੀ ਰਹੀ ਆ। ਆਸ਼ੂ ਜਾਂਦਾ ਰਿਹਾ, ਤਹਿ ਦਿਲੋਂ ਡਿਊਟੀ ਨਿਭਾਉਂਦਾ ਰਿਹਾ। ਭੋਲੇ ਪੰਛੀ ਦੀ ਤਰ੍ਹਾਂ ਵੀ ਸਾਡੀ ਪਰਿਵਾਰਕ ਪਾਰਟੀ ਭਾਊ, ਸਾਡਾ ਇਹਨਾਂ ਕੀ ਮਾੜਾ ਕਰਨਾ। ਤੇ ਪਤਾ ਨਹੀਂ ਨਾ ਹਾਈ ਕਮਾਂਡ ਨੇ ਸਾਡੇ ਬਾਰੇ ਕੁਛ ਸੋਚਿਆ ਤੇ ਨਾ ਥੱਲੇ ਦੀ ਕਮਾਂਡ ਨੇ ਸਾਡੇ ਬਾਰੇ ਸੋਚਿਆ। ਅਸੀਂ ਤੇ ਹੈਰਾਨ ਇਸੇ ਗੱਲ ਤੋਂ ਹੀ ਸੋਚੀ ਜਾਂਦੇ ਹਾਂ ਵੀ ਅਸੀਂ ਪਾਰਟੀ ਦਾ ਮਾੜਾ ਕਰ ਕੀ ਦਿੱਤਾ ਆ। ਸਰ, ਮੈਨੂੰ 12 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸੇਵਾ ਕਰਦਿਆਂ ਨੂੰ। ਜੀ। ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਜੀ, ਜਿਹੜੇ ਖਡੂਰ ਸਾਹਿਬ ਤੋਂ MLA ਆ, ਜੀ। ਇਹ ਮੇਰੇ ਬੜੇ ਪਿਆਰੇ ਸੱਜਣ ਸੀਗੇ, ਮੇਰੇ ਕੋਲ ਆਏ ਆ ਅੱਜ ਤੋਂ 12 ਸਾਲ ਪਹਿਲਾਂ। ਮੈਨੂੰ ਕਹਿੰਦੇ, ਆਸ਼ੂ ਵੀ ਇੱਕ ਨਵੀਂ ਪਾਰਟੀ ਦਿੱਲੀ ਤੋਂ ਆਈ ਆ, ਆਮ ਆਦਮੀ ਪਾਰਟੀ। ਜੀ। ਤੇ ਆਪਾਂ ਸਾਰਿਆਂ ਨੇ ਉਸ ਪਾਰਟੀ ਦੇ ਨਾਲ ਤੁਰਨਾ ਆ, ਆਪਾਂ ਉਹਦੀ ਮਦਦ ਕਰਨੀ ਆ, ਉਹਦੇ ਵਿਚਾਰਧਾਰਾ ਬਹੁਤ ਵਧੀਆ ਆ ਤੇ ਆਪਾਂ ਉਸ ਪਾਰਟੀ ਨਾਲ ਚੱਲੀਏ। 12 ਸਾਲ ਤੋਂ ਇਸ ਪਾਰਟੀ ਦੇ ਨਾਲ ਜੁੜਿਆ ਤੇ ਇਸ ਪਾਰਟੀ ਦੀ ਰਾਤ ਦਿਨ ਸੇਵਾ ਕੀਤੀ ਆ। ਪਹਿਲਾਂ ਤੁਹਾਨੂੰ ਪਤਾ ਸਰਦਾਰ ਹਰਮੀਤ ਸਿੰਘ ਹੋਣਾਂ ਦਾ ਰਾਜ ਹੁੰਦਾ ਸੀ, ਲੋਕ ਡਰਦੇ ਬਾਹਰ ਨਹੀਂ ਸੀ ਨਿਕਲਦੇ। ਅਸੀਂ ਮੂੰਹ ਬੰਨ੍ਹ ਕੇ ਨੋਵਾ ਦੇ ਵਿੱਚ ਬਹਿ ਕੇ, ਲਾਲਪੁਰਾ ਸਾਹਿਬ ਦੇ ਨਾਲ ਉਹਨਾਂ ਕੋਲ ਨੋਵਾ ਹੁੰਦੀ ਸੀ ਚੂਹੇ ਰੰਗ ਦੀ, ਅਸੀਂ ਉਹਨਾਂ ਦੇ ਨਾਲ ਬਹਿ ਕੇ ਲੁੱਕ ਕੇ ਪਿੰਡਾਂ ਵਿੱਚ ਭਾਈ ਬਲਦੀਪ ਸਿੰਘ MP ਖਲੋਤੇ ਸੀ, ਉਹਨਾਂ ਦਾ ਪ੍ਰਚਾਰ ਕਰਨ ਜਾਂਦੇ ਸਾਂ। ਫਿਰ ਵਾਪਸ ਆ ਕੇ ਤਰਨਤਾਰਨ ਦੇ ਵਿੱਚ ਕਿਸੇ ਨੂੰ ਇਹ ਨਹੀਂ ਪਤਾ ਲੱਗਦਾ ਵੀ ਇਹ ਆਮ ਆਦਮੀ ਪਾਰਟੀ ਦੇ ਸਿਪਾਹੀ ਆ। ਆਪਣਾ ਕਰਤਾਰ ਸਿੰਘ ਪਹਿਲਵਾਨ ਜੀ ਆਏ, ਉਹਨਾਂ ਦੇ ਨਾਲ ਫਿਰ ਅਸੀਂ ਸ਼ਰੇਆਮ ਨੰਗੇ ਹੋ ਕੇ ਝੰਡਾ ਫੜਿਆ, ਘਰ ਘਰ, ਡੋਰ ਟੂ ਡੋਰ, ਬੜਾ ਉਹਨਾਂ ਦੇ ਨਾਲ ਰਹੇ। ਉਹ ਅੱਜ ਵੀ ਚਲੋ ਸਾਡਾ ਸਤਿਕਾਰ ਕਰਦੇ ਭਲਵਾਨ ਜੀ। ਮਨਜਿੰਦਰ ਸਿੰਘ ਲਾਲਪੁਰਾ ਜੀ MP ਖਲੋਤੇ, ਉਹਨਾਂ ਦੀ ਮਦਦ ਕੀਤੀ। ਉਸ ਤੋਂ ਬਾਅਦ ਸਾਡੇ ਸੋਹਲ ਸਾਹਿਬ MLA election ਲੜੇ, ਅਸੀਂ ਉਹਨਾਂ ਦੀ ਵੀ ਪਾਰਟੀ ਦੀ ਬਹੁਤ ਮਦਦ ਕੀਤੀ। ਸਾਨੂੰ ਐਵੇਂ ਲੱਗਦਾ ਸੀਗਾ ਵੀ ਇਹ ਸਾਡੀ ਪਰਿਵਾਰਕ ਪਾਰਟੀ ਆ, ਸਾਡੇ ਘਰ ਵਿੱਚੋਂ, ਸਾਡੇ ਆਮ ਲੋਕਾਂ ਦੇ ਘਰਾਂ ਵਿੱਚੋਂ ਫੈਸਲੇ ਹੋਇਆ ਕਰਨਗੇ। ਸਾਨੂੰ ਐਵੇਂ ਨਹੀਂ ਲੱਗਦਾ ਵੀ ਇਹ ਸਾਡੀ ਪਾਰਟੀ ਵੀ ਸਾਨੂੰ ਕਿਸੇ ਟਾਈਮ ਇਹੋ ਜਿਹਾ ਵਕਤ ਆਏਗਾ ਵੀ ਸਾਨੂੰ ਇਹ ਦੁਕਾਰ ਕੇ ਸਾਨੂੰ ਸੇਵਾ ਕਰਨ ਦਾ ਮੌਕਾ ਨਹੀਂ ਦੀ। ਮੈਂ ਵਾਰਡ ਵਿੱਚ ਕੋਈ MC ਦੀ ਇਲੈਕਸ਼ਨ ਦਾ ਚਾਹਵਾਨ ਨਹੀਂ ਸੀ, ਮੈਂ ਵਾਰਡ ਵਿੱਚ ਸੇਵਾ ਕਰਨਾ ਚਾਹੁੰਦਾ। ਕੋਈ ਇਹੋ ਜਿਹੇ ਹਾਲਾਤ ਉਹਨਾਂ ਦੇ ਬਣੇ ਆ ਵੀ ਉਹਨਾਂ ਨੇ ਕੋਈ ਬਾਹਰ ਦਾ ਬੰਦਾ ਲਿਆ ਕੇ, ਜਿਹਦੀ ਵੋਟ ਵੀ ਮੇਰੀ ਵਾਰਡ 'ਚ ਨਹੀਂ ਹੈਗੀ, ਘਰ ਵੀ ਮੇਰੀ ਵਾਰਡ 'ਚ ਨਹੀਂ ਹੈਗਾ, ਉਸ ਬੰਦੇ ਨੂੰ ਲਿਆ ਕੇ ਸਾਡੇ ਉੱਤੇ ਕੈਂਡੀਡੇਟ ਬਿਠਾ ਦਿੱਤਾ। ਇਹਦੇ ਨਾਲ ਸਾਨੂੰ ਥੋੜ੍ਹੀ ਜਿਹੀ ਨਮੋਸ਼ੀ ਮਹਿਸੂਸ ਹੋਈ ਵੀ ਅਸੀਂ ਫਿਰ ਇੰਨਾ ਚਿਰ ਸੇਵਾ ਕੀਤੀ ਆ, ਸਾਡਾ ਫਿਰ ਇਹਨਾਂ ਕੀ ਮੁੱਲ ਪਾਇਆ। ਇਸ ਕਰਕੇ ਫਿਰ ਅਸੀਂ ਝੰਡਾ ਬੁਲੰਦ ਕਰ ਲਿਆ ਤੇ ਆਜ਼ਾਦ ਜਿਹੜੇ ਆ ਮੈਂ ਕੈਂਡੀਡੇਟ ਦੇ ਫਾਰਮ ਭਰ ਦਿੱਤੇ। ਹਾਂਜੀ, ਇਹ ਤੇ ਪਤਾ ਹੀ ਆ ਜੀ, ਕਿਉਂਕਿ 12 ਸਾਲ ਹੋ ਗਏ ਮੈਂ ਤੇ ਮਤਲਬ ਇਸ ਪਾਰਟੀ ਦੇ ਨਾਲ ਤੁਰਿਆ ਤੇ ਮੈਂ ਹਰ ਵਾਰੀ ਮੈਂ ਬੂਥ ਇੰਚਾਰਜ ਬਣਦਾ ਰਿਹਾ। ਪਹਿਲਾ ਤਰਨਤਾਰਨ ਸ਼ਹਿਰ ਦਾ ਆਮ ਆਦਮੀ ਪਾਰਟੀ ਦਾ ਮੈਂ ਵਾਰਡ ਇੰਚਾਰਜ ਸੀਗਾ, ਬੂਥ ਇੰਚਾਰਜ ਬਣਿਆ ਰਿਹਾ, ਮੈਂ ਸਟਰੋਂਗ ਰੂਮਾਂ 'ਚ ਬਹਿੰਦਾ ਰਿਹਾ। ਪਾਰਟੀ ਦੀ ਮਤਲਬ ਹਰ ਵੇਲੇ ਮੈਂ ਹਰ ਵੇਲੇ ਸੁੱਖ ਸਾਂਦ ਮੰਗਦਾ ਰਿਹਾ, ਪਾਰਟੀ ਵਾਸਤੇ ਹੀ ਸੁੱਖ ਮੰਗਦਾ ਰਿਹਾ ਤੇ ਲੋਕਾਂ ਨੂੰ ਪਤਾ ਵੀ ਇਹ ਆਮ ਆਦਮੀ ਪਾਰਟੀ ਦਾ ਸਿਪਾਹੀ ਆ। ਤੁਹਾਨੂੰ 12 ਸਾਲ ਸੇਵਾ ਕਰਦਿਆਂ ਨੂੰ ਹੋ ਗਏ, ਜੇ ਤੁਹਾਡੀ ਇਹ ਪਾਰਟੀ ਨਹੀਂ ਬਣੀ ਤੇ ਫਿਰ ਸਾਡੀ ਕਿਵੇਂ ਵੋਟਾਂ ਲੈ ਕੇ ਬਣੂਗੀ? ਇਸ ਕਰਕੇ ਲੋਕ ਮੇਰੇ ਨਾਲ ਹਮਦਰਦੀ ਨਾਲ ਜੁੜਨ ਡਏ ਆ। ਵੇਖੋ ਜੀ, ਸਾਡੀ ਪਾਰਟੀ ਨੇ, ਆਮ ਆਦਮੀ ਪਾਰਟੀ ਨੇ ਜਿਹੜੇ ਵਾਅਦੇ ਕੀਤੇ ਸੀ, ਉਹ ਤੇ ਚਲੋ ਬਹੁਤ ਵਧੀਆ ਵਾਅਦੇ ਆ। ਜਿਹੜੇ ਹੁਣ ਉਹ ਵਾਅਦੇ ਰਹਿ ਗਏ ਆ, ਕਿਉਂਕਿ ਕਈ ਗੱਲਾਂ ਹੋ ਜਾਂਦੀਆਂ, ਤੁਹਾਨੂੰ ਪਤਾ ਕੁਝ ਲੀਡਰ ਇਹੋ ਜਿਹੇ ਵਿੱਚ ਆ ਜਾਂਦੇ ਆ ਜਿਹੜੇ ਪਾਰਟੀ ਨੂੰ ਨੁਕਸਾਨ ਪਹੁੰਚਾਉਂਦੇ ਆ। ਮੈਨੂੰ ਆਪਣਾ ਐਮਸੀ ਬਣਾ ਕੇ ਭੇਜਣਗੇ ਨਗਰ ਪਾਲਿਕਾ ਦੇ ਵਿੱਚ, ਤੇ ਮੈਂ ਲੋਕਾਂ ਦੇ ਉਹ ਰਹਿੰਦੇ ਵਾਅਦੇ ਪੂਰੇ ਕਰੂੰਗਾ।
ਮੇਰਾ ਨਾਂ ਰਜਿੰਦਰ ਕੌਰ ਆ ਤੇ ਅਸੀਂ ਵਾਰਡ ਵਿੱਚ ਮਤਲਬ ਕਿ ਸਾਰੇ ਕੰਮ ਕਰਾਵਾਂਗੇ। 12 ਸਾਲ ਹੋ ਗਏ ਆ ਇਹ ਨਾਲ ਤੁਰੇ ਫਿਰਦੇ ਆ, ਪਰ ਇਹਨਾਂ ਨੇ, ਆਮ ਆਦਮੀ ਪਾਰਟੀ ਨੇ ਕੋਈ ਸਾਥ ਨਹੀਂ ਸਾਡਾ ਦਿੱਤਾ। ਨਾਲੇ ਮੈਂ ਇਸ ਵਾਰਡ ਦੀ ਧੀ ਆ। ਹਾਂਜੀ, ਤੇ ਬਸ ਅਸੀਂ ਕੰਮ ਕਰਾਵਾਂਗੇ ਜਿਹੜੇ ਰਹਿੰਦੇ ਆ ਤੇ ਬਾਕੀ ਸਭ ਕੁਝ ਇਹਨਾਂ ਨੇ ਹੀ ਆ।
ਬਿਲਕੁਲ ਜੀ, ਬਿਲਕੁਲ। ਮੈਂ ਲੋਕਾਂ ਨੂੰ ਹੁਣ ਬੇਨਤੀ ਕਰਦਾ ਵੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਮੇਰਾ ਸਾਥ ਦਿਓ।
ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਜਿਹੜਾ ਚੋਣ ਪ੍ਰਚਾਰ ਅੱਜ ਤੋਂ ਸ਼ੁਰੂ ਹੋ ਚੁੱਕਾ ਹੈ ਅਤੇ ਸਾਰੇ ਹੀ ਉਮੀਦਵਾਰ ਆਪੋ ਆਪਣੀਆਂ ਵਾਰਡਾਂ ਦੇ ਵਿੱਚ ਆਪਣੀ ਦਾਅਵੇਦਾਰੀ ਪੇਸ਼ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਮੇਰੇ ਨਾਲ ਜਤਿੰਦਰਪਾਲ ਸਿੰਘ ਆਸ਼ੂ ਮੌਜੂਦ ਨੇ, 21 ਨੰਬਰ ਵਾਰਡ ਤੋਂ ਜਿਹੜਾ ਹੈ ਉਹਨਾਂ ਦੇ ਆਪਣੀ ਆਜ਼ਾਦ ਉਮੀਦਵਾਰੀ ਦਾ ਜਿਹੜਾ ਦਾਅਵਾ ਕੀਤਾ ਹੈ ਅਤੇ ਆਮ ਆਦਮੀ ਪਾਰਟੀ ਦੇ ਵਿੱਚ ਵੀ ਲੰਮਾ ਸਮਾਂ ਸੇਵਾ ਕੀਤੀ ਹੈ। ਸਿਆਸਤ ਦੇ ਵਿੱਚ 12-13 ਸਾਲ ਤੋਂ ਲੋਕਾਂ ਦੀ ਸੇਵਾ ਕਰ ਰਹੇ ਨੇ। ਗੱਲਬਾਤ ਕਰਕੇ ਜਾਣਦੇ ਹਾਂ ਕਿ ਵਾਰਡ ਵਾਸੀਆਂ ਦੇ ਨਾਲ ਕਿਸ ਤਰੀਕੇ ਦਾ ਜਿਹੜਾ ਹੈ ਉਹਨਾਂ ਦਾ ਕੰਮਾਂ ਨੂੰ ਲੈ ਕੇ ਲਗਾਵ ਆ, ਤਾਂ ਉਹ ਗੱਲਬਾਤ ਕਰਦੇ ਆ। ਮੇਰੇ ਨਾਲ ਆਸ਼ੂ ਜੀ ਮੌਜੂਦ ਨੇ ਤਰਨਤਾਰਨ ਵਾਰਡ ਨੰਬਰ 21 ਤੋਂ। ਕੀ ਉਹ ਰਹਿੰਦੇ ਕੰਮ ਵਾਰਡ ਦੇ ਜਿਹੜੇ ਕਰਨਗੇ, ਕੀ ਕਹਿਣਾ ਚਾਹੁੰਦੇ ਨੇ, ਭਾਵਨਾਵਾਂ ਕੀ ਨੇ ਤੇ ਕਿਵੇਂ ਉਹ ਲੋਕਾਂ ਨੂੰ ਭਰੋਸੇ ਵਿੱਚ ਲੈਣਗੇ, ਸਾਡੇ ਨਾਲ ਬਣੇ ਨੇ। ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਸ਼੍ਰੀਮਤੀ ਰਜਿੰਦਰ ਕੌਰ, ਪਤਨੀ ਜਤਿੰਦਰਪਾਲ ਸਿੰਘ ਆਸ਼ੂ, ਬਟਨ ਨੰਬਰ 4, ਚੋਣ ਨਿਸ਼ਾਨ ਮਾਈਕ ਮਿਲਿਆ ਜੀ ਉਹਨਾਂ ਨੂੰ। ਜੀ ਹਾਂ, ਤਾਂ ਹੁਣ ਇਸ ਮਾਈਕ ਨੂੰ ਵਾਰਡ ਵਾਲਿਆਂ ਤੱਕ ਲੈ ਕੇ ਜਾ ਰਹੇ ਨੇ। ਚੋਣ ਪ੍ਰਚਾਰ ਅੱਜ ਤੋਂ ਸ਼ੁਰੂ ਹੈ। ਆਓ ਗੱਲਬਾਤ ਕਰਨੇ। ਆਸ਼ੂ ਜੀ, ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਇੱਥੇ ਆਉਣ ਤੇ। ਜੀ। ਜੀ ਆਇਆਂ ਨੂੰ ਤੁਹਾਡਾ।
ਜੀ ਜੀ, ਮੈਂ ਸ਼ੁਰੂਆਤ ਇੱਥੋਂ ਕਰਨੀ ਚਾਹਾਂਗਾ ਕਿ ਸਰ, ਕੀ ਕਾਰਨ ਰਿਹਾ ਕਿ ਅੱਜ ਆਜ਼ਾਦ ਜਿਹੜੀ ਆਪਣੀ ਦਾਅਵੇਦਾਰੀ ਜਿਹੜੀ ਆ ਉਹ ਪੇਸ਼ ਕਰਨੀ ਪਈ?
ਸਰ, ਮੈਨੂੰ 12 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸੇਵਾ ਕਰਦਿਆਂ ਨੂੰ। ਜੀ। ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਜੀ, ਜਿਹੜੇ ਖਡੂਰ ਸਾਹਿਬ ਤੋਂ ਐਮਐਲਏ ਆ, ਜੀ। ਇਹ ਮੇਰੇ ਬੜੇ ਪਿਆਰੇ ਸੱਜਣ ਸੀਗੇ, ਮੇਰੇ ਕੋਲ ਆਏ ਆ ਅੱਜ ਤੋਂ 12 ਸਾਲ ਪਹਿਲਾਂ। ਜੀ। ਮੈਨੂੰ ਕਹਿੰਦੇ, ਆਸ਼ੂ, ਵੀ ਇੱਕ ਨਵੀਂ ਪਾਰਟੀ ਦਿੱਲੀ ਤੋਂ ਆਈ ਆ, ਆਮ ਆਦਮੀ ਪਾਰਟੀ। ਜੀ। ਤੇ ਆਪਾਂ ਸਾਰਿਆਂ ਨੇ ਉਸ ਪਾਰਟੀ ਦੇ ਨਾਲ ਤੁਰਨਾ ਆ, ਆਪਾਂ ਉਹਦੀ ਮਦਦ ਕਰਨੀ ਆ, ਉਹਦੇ ਵਿਚਾਰਧਾਰਾ ਬਹੁਤ ਵਧੀਆ ਆ ਤੇ ਆਪਾਂ ਉਸ ਪਾਰਟੀ ਨਾਲ ਚੱਲੀਏ। ਜੀ। ਮੈਂ ਉਹਨਾਂ ਦੀ ਗੱਲ ਨਾਲ ਸਹਿਮਤ ਹੋਇਆ, ਉਹਨਾਂ ਦੇ ਵਿਚਾਰ ਜਿਹੜੇ ਪਾਰਟੀ ਦੇ ਮੈਂ ਸੁਣੇ, ਮੈਨੂੰ ਬੜੇ ਚੰਗੇ ਲੱਗੇ।
ਕੇਜਰੀਵਾਲ ਸਾਹਿਬ ਜੀ ਦੇ ਵਿਚਾਰ ਮੈਨੂੰ ਬੜੇ ਅੱਛੇ ਲੱਗੇ ਤੇ ਮੈਂ ਉਹਨਾਂ ਨਾਲ ਤੁਰਨ ਦਾ ਵਾਅਦਾ ਕਰ ਲਿਆ ਤੇ ਮੈਂ 12 ਸਾਲ ਤੋਂ ਇਸ ਪਾਰਟੀ ਦੇ ਨਾਲ ਜੁੜਿਆ ਤੇ ਇਸ ਪਾਰਟੀ ਦੀ ਰਾਤ ਦਿਨ ਸੇਵਾ ਕੀਤੀ ਆ। ਪਹਿਲਾਂ ਤੁਹਾਨੂੰ ਪਤਾ ਸਰਦਾਰ ਹਰਮੀਤ ਸਿੰਘ ਹੋਣਾਂ ਦਾ ਰਾਜ ਹੁੰਦਾ ਸੀ, ਲੋਕ ਡਰਦੇ ਬਾਹਰ ਨਹੀਂ ਸੀ ਨਿਕਲਦੇ। ਅਸੀਂ ਮੂੰਹ ਬੰਨ੍ਹ ਕੇ ਨੋਵਾ ਦੇ ਵਿੱਚ ਬਹਿ ਕੇ, ਲਾਲਪੁਰਾ ਸਾਹਿਬ ਦੇ ਨਾਲ ਉਹਨਾਂ ਕੋਲ ਨੋਵਾ ਹੁੰਦੀ ਸੀ ਚੂਹੇ ਰੰਗ ਦੀ, ਅਸੀਂ ਉਹਨਾਂ ਦੇ ਨਾਲ ਬਹਿ ਕੇ ਲੁੱਕ ਕੇ ਪਿੰਡਾਂ ਵਿੱਚ ਭਾਈ ਬਲਦੀਪ ਸਿੰਘ ਐਮਪੀ ਖਲੋਤੇ ਸੀ, ਉਹਨਾਂ ਦਾ ਪ੍ਰਚਾਰ ਕਰਨ ਜਾਂਦੇ ਸਾਂ। ਘਰ ਘਰ ਜਾਣਾ, ਉੱਥੇ ਸਟੇਜਾਂ ਸਾਂਭਣੀਆਂ, ਫਿਰ ਵਾਪਸ ਆ ਕੇ ਤਰਨਤਾਰਨ ਦੇ ਵਿੱਚ ਕਿਸੇ ਨੂੰ ਇਹ ਨਹੀਂ ਪਤਾ ਲੱਗਦਾ ਵੀ ਇਹ ਆਮ ਆਦਮੀ ਪਾਰਟੀ ਦੇ ਸਿਪਾਹੀ ਆ। ਇਸ ਤਰ੍ਹਾਂ ਹੀ ਮਾੜਾ ਸਮਾਂ ਵੀ ਜਿਹੜਾ ਵਕਤ ਲੰਘਾਇਆ ਆਮ ਆਦਮੀ ਪਾਰਟੀ ਦਾ। ਫਿਰ ਆਪਣਾ ਕਰਤਾਰ ਸਿੰਘ ਪਹਿਲਵਾਨ ਜੀ ਆਏ, ਉਹਨਾਂ ਦੇ ਨਾਲ ਫਿਰ ਅਸੀਂ ਸ਼ਰੇਆਮ ਨੰਗੇ ਹੋ ਕੇ ਝੰਡਾ ਫੜਿਆ, ਘਰ ਘਰ, ਡੋਰ ਟੂ ਡੋਰ, ਬੜਾ ਉਹਨਾਂ ਦੇ ਨਾਲ ਰਹੇ। ਉਹ ਅੱਜ ਵੀ ਚਲੋ ਸਾਡਾ ਸਤਿਕਾਰ ਕਰਦੇ ਭਲਵਾਨ ਜੀ। ਉਸ ਤੋਂ ਬਾਅਦ ਅਸੀਂ ਮਨਜਿੰਦਰ ਸਿੰਘ ਲਾਲਪੁਰਾ ਜੀ ਐਮਪੀ ਖਲੋਤੇ, ਉਹਨਾਂ ਦੀ ਮਦਦ ਕੀਤੀ। ਉਸ ਤੋਂ ਬਾਅਦ ਸਾਡੇ ਸੋਹਲ ਸਾਹਿਬ ਐਮਐਲਏ ਇਲੈਕਸ਼ਨ ਲੜੇ, ਅਸੀਂ ਉਹਨਾਂ ਦੀ ਵੀ ਪਾਰਟੀ ਦੀ ਬਹੁਤ ਮਦਦ ਕੀਤੀ। ਸਾਨੂੰ ਐਵੇਂ ਲੱਗਦਾ ਸੀਗਾ ਵੀ ਇਹ ਸਾਡੀ ਪਰਿਵਾਰਕ ਪਾਰਟੀ ਆ, ਸਾਡੇ ਘਰ ਵਿੱਚੋਂ, ਸਾਡੇ ਆਮ ਲੋਕਾਂ ਦੇ ਘਰਾਂ ਵਿੱਚੋਂ ਫੈਸਲੇ ਹੋਇਆ ਕਰਨਗੇ। ਸਾਨੂੰ ਐਵੇਂ ਨਹੀਂ ਲੱਗਦਾ ਵੀ ਇਹ ਸਾਡੀ ਪਾਰਟੀ ਵੀ ਸਾਨੂੰ ਕਿਸੇ ਟਾਈਮ ਇਹੋ ਜਿਹਾ ਵਕਤ ਆਏਗਾ ਵੀ ਸਾਨੂੰ ਇਹ ਦੁਕਾਰ ਕੇ ਸਾਨੂੰ ਸੇਵਾ ਕਰਨ ਦਾ ਮੌਕਾ ਨਹੀਂ ਦੀ। ਮੈਂ ਵਾਰਡ ਵਿੱਚ ਕੋਈ ਐਮਸੀ ਦੀ ਇਲੈਕਸ਼ਨ ਦਾ ਚਾਹਵਾਨ ਨਹੀਂ ਸੀ, ਮੈਂ ਵਾਰਡ ਵਿੱਚ ਸੇਵਾ ਕਰਨਾ ਚਾਹੁੰਦਾ। ਫਿਰ ਮੈਂ ਪਾਰਟੀ ਨੂੰ ਇੱਥੋਂ ਤੱਕ ਕਿਹਾ ਵੀ ਮੈਨੂੰ ਮੇਰੀ ਵਾਰਡ 'ਚੋਂ ਕਿਸੇ ਬੰਦੇ ਨੂੰ ਸੇਵਾ ਦਾ ਮੌਕਾ ਦੇ ਦਿਓ, ਮੈਨੂੰ ਟਿਕਟ ਨਾ ਦਿਓ। ਪਰ ਪਤਾ ਨਹੀਂ ਕੀ ਕੋਈ ਇਹੋ ਜਿਹੇ ਹਾਲਾਤ ਉਹਨਾਂ ਦੇ ਬਣੇ ਆ ਵੀ ਉਹਨਾਂ ਨੇ ਕੋਈ ਬਾਹਰ ਦਾ ਬੰਦਾ ਲਿਆ ਕੇ, ਜਿਹਦੀ ਵੋਟ ਵੀ ਮੇਰੀ ਵਾਰਡ 'ਚ ਨਹੀਂ ਹੈਗੀ, ਘਰ ਵੀ ਮੇਰੀ ਵਾਰਡ 'ਚ ਨਹੀਂ ਹੈਗਾ, ਉਸ ਬੰਦੇ ਨੂੰ ਲਿਆ ਕੇ ਸਾਡੇ ਉੱਤੇ ਕੈਂਡੀਡੇਟ ਬਿਠਾ ਦਿੱਤਾ। ਇਹਦੇ ਨਾਲ ਸਾਨੂੰ ਥੋੜ੍ਹੀ ਜਿਹੀ ਨਮੋਸ਼ੀ ਮਹਿਸੂਸ ਹੋਈ ਵੀ ਅਸੀਂ ਫਿਰ ਇੰਨਾ ਚਿਰ ਸੇਵਾ ਕੀਤੀ ਆ, ਸਾਡਾ ਫਿਰ ਇਹਨਾਂ ਕੀ ਮੁੱਲ ਪਾਇਆ। ਇਸ ਕਰਕੇ ਫਿਰ ਅਸੀਂ ਝੰਡਾ ਬੁਲੰਦ ਕਰ ਲਿਆ ਤੇ ਆਜ਼ਾਦ ਜਿਹੜੇ ਆ ਮੈਂ ਕੈਂਡੀਡੇਟ ਦੇ ਫਾਰਮ ਭਰ ਦਿੱਤੇ।
ਵਾਰਡ ਦੇ ਵਿੱਚ ਸਾਰਿਆਂ ਨੂੰ ਪਤਾ ਹੈ ਕਿ ਆਸ਼ੂ ਕੌਣ ਹੈ?
ਹਾਂਜੀ, ਇਹ ਤੇ ਪਤਾ ਹੀ ਹੈ ਜੀ, ਕਿਉਂਕਿ 12 ਸਾਲ ਹੋ ਗਏ ਮੈਂ ਤੇ ਮਤਲਬ ਇਸ ਪਾਰਟੀ ਦੇ ਨਾਲ ਤੁਰਿਆ ਤੇ ਮੈਂ ਹਰ ਵਾਰੀ ਮੈਂ ਬੂਥ ਇੰਚਾਰਜ ਬਣਦਾ ਰਿਹਾ। ਪਹਿਲਾ ਤਰਨਤਾਰਨ ਸ਼ਹਿਰ ਦਾ ਆਮ ਆਦਮੀ ਪਾਰਟੀ ਦਾ ਮੈਂ ਵਾਰਡ ਇੰਚਾਰਜ ਸੀਗਾ, ਬੂਥ ਇੰਚਾਰਜ ਬਣਿਆ ਰਿਹਾ, ਮੈਂ ਸਟਰੋਂਗ ਰੂਮਾਂ 'ਚ ਬਹਿੰਦਾ ਰਿਹਾ। ਪਾਰਟੀ ਦੀ ਮਤਲਬ ਹਰ ਵੇਲੇ ਮੈਂ ਹਰ ਵੇਲੇ ਸੁੱਖ ਸਾਂਦ ਮੰਗਦਾ ਰਿਹਾ। ਕੇਜਰੀਵਾਲ ਸਾਹਿਬ ਦੀ ਜਦੋਂ ਦਿੱਲੀ ਵਿੱਚ ਸਰਕਾਰ ਬਣੀ ਆ, ਪਹਿਲਾਂ ਆਪਣਾ 47 ਐਮਐਲਏ ਬਣੇ ਆ, ਉਸ ਤੋਂ ਬਾਅਦ ਫਿਰ ਮੌਜੂਦਾ ਸਰਕਾਰ ਬਣੀ ਆ, ਸਾਰਾ ਕੁਛ ਮੈਂ ਪਾਰਟੀ ਵਾਸਤੇ ਹੀ ਸੁੱਖ ਮੰਗਦਾ ਰਿਹਾ ਤੇ ਲੋਕਾਂ ਨੂੰ ਪਤਾ ਵੀ ਇਹ ਆਮ ਆਦਮੀ ਪਾਰਟੀ ਦਾ ਸਿਪਾਹੀ ਆ। ਹੁਣ ਲੋਕ ਮੈਨੂੰ ਬਾਰ-ਬਾਰ ਇੱਕੋ ਸਵਾਲ ਪੁੱਛਦੇ ਜਦੋਂ ਮੈਂ ਵੋਟਾਂ ਮੰਗਣ ਜਾਂਦਾ, ਉਹ ਕਹਿੰਦੇ ਆ ਵੀ ਭਾਜੀ, ਤੁਹਾਨੂੰ 12 ਸਾਲ ਸੇਵਾ ਕਰਦਿਆਂ ਨੂੰ ਹੋ ਗਏ, ਜੇ ਤੁਹਾਡੀ ਇਹ ਪਾਰਟੀ ਨਹੀਂ ਬਣੀ ਤੇ ਫਿਰ ਸਾਡੀ ਕਿਵੇਂ ਵੋਟਾਂ ਲੈ ਕੇ ਬਣੂਗੀ? ਇਸ ਕਰਕੇ ਲੋਕ ਮੇਰੇ ਨਾਲ ਹਮਦਰਦੀ ਨਾਲ ਜੁੜਨ ਡਏ ਆ।
ਕਿਹੜੇ-ਕਿਹੜੇ ਵਾਰਡ ਦੇ ਕੰਮ ਜਿਹੜੇ ਹੁਣ ਆਸ਼ੂ ਦੇ ਧਿਆਨ ਦੇ ਵਿੱਚ ਰਹਿਣਗੇ ਅਤੇ ਤੁਸੀਂ ਕਿਹੜੇ-ਕਿਹੜੇ ਮੁੱਖ ਕੰਮ ਜਿਹੜੇ ਆ, ਏਜੰਡਾ ਕੀ ਹੈ, ਆਜ਼ਾਦ ਖੜ੍ਹਨ ਤੋਂ ਬਾਅਦ ਕਿਹੜੇ ਮੁੱਦੇ, ਕੀ ਜਿਹੜੇ ਆ ਆਪਣੇ ਵਾਰਡ ਦੇ ਕੰਮ ਲੋਕਾਂ ਦੇ ਅਤੇ ਲੋਕਾਂ ਦੀ ਸੇਵਾ ਦੇ ਜਿਹੜੇ ਉਹ ਰਹਿਣਗੇ?
ਵੇਖੋ ਜੀ, ਸਾਡੀ ਪਾਰਟੀ ਨੇ, ਆਮ ਆਦਮੀ ਪਾਰਟੀ ਨੇ ਜਿਹੜੇ ਵਾਅਦੇ ਕੀਤੇ ਸੀ, ਉਹ ਤੇ ਚਲੋ ਬਹੁਤ ਵਧੀਆ ਵਾਅਦੇ ਆ। ਜਿਹੜੇ ਹੁਣ ਉਹ ਵਾਅਦੇ ਰਹਿ ਗਏ ਆ, ਕਿਉਂਕਿ ਕਈ ਗੱਲਾਂ ਹੋ ਜਾਂਦੀਆਂ, ਤੁਹਾਨੂੰ ਪਤਾ ਕੁਝ ਲੀਡਰ ਇਹੋ ਜਿਹੇ ਵਿੱਚ ਆ ਜਾਂਦੇ ਆ ਜਿਹੜੇ ਪਾਰਟੀ ਨੂੰ ਨੁਕਸਾਨ ਪਹੁੰਚਾਉਂਦੇ ਆ। ਜਿਹੜੇ ਉਹ ਵਾਅਦੇ ਰਹਿ ਗਏ, ਹੁਣ ਮੈਨੂੰ ਲੋਕੀ ਮੌਕਾ ਦੇਣਗੇ, ਮੈਨੂੰ ਆਪਣਾ ਐਮਸੀ ਬਣਾ ਕੇ ਭੇਜਣਗੇ ਨਗਰ ਪਾਲਿਕਾ ਦੇ ਵਿੱਚ, ਤੇ ਮੈਂ ਲੋਕਾਂ ਦੇ ਉਹ ਰਹਿੰਦੇ ਵਾਅਦੇ ਪੂਰੇ ਕਰੂੰਗਾ।
ਬਹੁਤ ਬਹੁਤ ਧੰਨਵਾਦ ਜੀ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੇ ਧਰਮ ਪਤਨੀ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਭੈਣੇ, ਕੀ ਨਾਮ ਹੈ ਤੇ ਕੀ ਵਾਰਡ ਵਾਸੀਆਂ ਨੂੰ ਤੁਸੀਂ ਅਪੀਲ ਕਰਨੀ ਚਾਹੁੰਦੇ ਹੋ?
ਮੇਰਾ ਨਾਂ ਰਜਿੰਦਰ ਕੌਰ ਆ ਤੇ ਅਸੀਂ ਵਾਰਡ ਵਿੱਚ ਮਤਲਬ ਕਿ ਸਾਰੇ ਕੰਮ ਕਰਾਵਾਂਗੇ। 12 ਸਾਲ ਹੋ ਗਏ ਆ, ਇਹ ਨਾਲ ਤੁਰੇ ਫਿਰਦੇ ਆ, ਪਰ ਇਹਨਾਂ ਨੇ, ਆਮ ਆਦਮੀ ਪਾਰਟੀ ਨੇ ਕੋਈ ਸਾਥ ਨਹੀਂ ਸਾਡਾ ਦਿੱਤਾ। ਤੇ ਅਸੀਂ ਚਾਹੁੰਦੇ ਆ ਵੀ ਅਸੀਂ ਵਾਰਡ ਨੂੰ ਵਧੀਆ ਕਰੀਏ, ਸਾਰੇ ਮਤਲਬ ਕਿ ਕੰਮ ਕਰੀਏ। ਨਾਲੇ ਮੈਂ ਇਸ ਵਾਰਡ ਦੀ ਧੀ ਆ। ਹਾਂਜੀ, ਤੇ ਬਸ ਅਸੀਂ ਕੰਮ ਕਰਾਵਾਂਗੇ ਜਿਹੜੇ ਰਹਿੰਦੇ ਆ। ਤੇ ਬਾਕੀ ਸਭ ਕੁਝ ਇਹਨਾਂ ਨੇ ਹੀ ਆ ਕਰਨਾ। ਹਾਂਜੀ।
ਧੰਨਵਾਦ ਜੀ। ਤਾਂ ਲੋਕਾਂ ਦੇ ਸਾਥ ਦੀ ਹੁਣ ਲੋੜ ਹੈ ਜੀ।
ਬਿਲਕੁਲ ਜੀ, ਬਿਲਕੁਲ। ਮੈਂ ਲੋਕਾਂ ਨੂੰ ਹੁਣ ਬੇਨਤੀ ਕਰਦਾ ਵੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਮੇਰਾ ਸਾਥ ਦਿਓ। ਵੇਖੋ, ਮੈਂ 12 ਸਾਲ ਇੱਕ ਪਾਰਟੀ ਦੇ ਵਿੱਚ ਗੁਜ਼ਾਰੇ ਆ। 12 ਸਾਲਾਂ ਬਾਅਦ ਤੇ ਸਿਆਣੇ ਆਂਹਦੇ ਰੂੜੀ ਦੀ ਵੀ ਸੁਣੀ ਜਾਂਦੀ ਆ। ਤੇ ਮੈਂ ਉਹ ਇਨਸਾਨ ਆ ਵੀ ਜਿਹੜੀ ਮੇਰੀ 12 ਸਾਲ ਬਾਅਦ ਵੀ ਸੁਣਨ ਦੀ ਬਜਾਏ ਮੈਨੂੰ ਦੁਕਾਰ ਕੇ ਬਾਹਰ ਕੱਢ ਦਿੱਤਾ ਗਿਆ ਆ। ਵੇਖੋ, ਨਵੇਂ ਨਵੇਂ ਬੰਦੇ ਆਉਣ, ਜੀ ਆਇਆਂ ਨੂੰ, ਸਤਿਕਾਰ ਕਰਦੇ ਆ ਜਿਹੜੇ ਨਵੇਂ ਬੰਦੇ ਆਉਣ, ਪਰ ਇਹ ਆ ਵੀ ਪੁਰਾਣਿਆਂ ਨੂੰ ਤੇ ਨਾ ਕੱਢੋ। ਅਸੀਂ ਪਾਰਟੀ ਦਾ ਵਿਗਾੜਿਆ ਕੀ ਸੀਗਾ? ਸਾਨੂੰ ਇਹ ਨਹੀਂ ਅੱਜ ਤੱਕ ਸਮਝ ਲੱਗੀ। ਜਦੋਂ ਮੈਨੂੰ ਆਵਾਜ਼ ਮਾਰਨੀ, ਆਸ਼ੂ ਨਾਅਰੇ ਲਾਉਣੇ, ਆਸ਼ੂ ਸਟੇਜਾਂ ਸਾਂਭਣੀਆਂ, ਉਦੋਂ ਆਸ਼ੂ ਨੂੰ ਆਵਾਜ਼ ਵੱਜ ਜਾਂਦੀ ਰਹੀ ਆ। ਆਸ਼ੂ ਜਾਂਦਾ ਰਿਹਾ, ਤਹਿ ਦਿਲੋਂ ਡਿਊਟੀ ਨਿਭਾਉਂਦਾ ਰਿਹਾ, ਭੋਲੇ ਪੰਛੀ ਦੀ ਤਰ੍ਹਾਂ ਵੀ ਸਾਡੀ ਪਰਿਵਾਰਕ ਪਾਰਟੀ ਭਾਊ, ਸਾਡਾ ਇਹਨਾਂ ਕੀ ਮਾੜਾ ਕਰਨਾ। ਪਰ ਅੱਜ ਜਦੋਂ ਸਾਨੂੰ ਪਾਰਟੀ ਦੀ, ਆਪਣੀ ਮਾਂ ਪਾਰਟੀ ਦੀ ਲੋੜ ਪਈ, ਤੇ ਪਤਾ ਨਹੀਂ ਨਾ ਹਾਈ ਕਮਾਂਡ ਨੇ ਸਾਡੇ ਬਾਰੇ ਕੁਝ ਸੋਚਿਆ ਤੇ ਨਾ ਥੱਲੇ ਦੀ ਕਮਾਂਡ ਨੇ ਸਾਡੇ ਬਾਰੇ ਸੋਚਿਆ। ਅਸੀਂ ਤੇ ਹੈਰਾਨ ਇਸੇ ਗੱਲ ਤੋਂ ਹੀ ਸੋਚੀ ਜਾਂਦੇ ਹਾਂ ਵੀ ਅਸੀਂ ਪਾਰਟੀ ਦਾ ਮਾੜਾ ਕਰ ਕੀ ਦਿੱਤਾ ਆ।
ਜੀ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ। ਤਾਂ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ ਅਤੇ ਜਿੰਨੇ ਵੀ ਵਾਰਡ ਦੇ ਲੋਕ ਆਪਣੇ ਇਸ ਉਮੀਦਵਾਰ ਨੂੰ ਸੁਣ ਰਹੇ ਨੇ, ਜਿਹੜੇ ਕਿ ਆਜ਼ਾਦ ਉਮੀਦਵਾਰ 21 ਨੰਬਰ ਵਾਰਡ ਤੋਂ ਖੜ੍ਹੇ ਨੇ, ਅਤੇ ਉਹਨਾਂ ਦੀ ਆਵਾਜ਼ ਤੁਹਾਡੇ ਤੱਕ ਜੇ ਪਹੁੰਚਦੀ ਹੋਵੇ ਤਾਂ ਤੁਸੀਂ ਇਹੀ ਵੇਖ ਸਕਦੇ ਹੋ ਕਿ ਉਹਨਾਂ ਨੇ ਕਿਹਾ ਹੈ ਕਿ ਪਿਛਲੇ 12 ਸਾਲ ਮਿਹਨਤ ਕਰਨ ਦੇ ਬਾਵਜੂਦ, ਲੋਕਾਂ ਦੇ ਨਾਲ ਰਾਬਤਾ ਕਰਨ ਦੇ ਬਾਵਜੂਦ ਵੀ ਜਿਹੜਾ ਪਾਰਟੀ ਦੇ ਵੱਲੋਂ ਕੋਈ ਮੁੱਲ ਨਹੀਂ ਪਾਇਆ ਗਿਆ, ਤਾਂ ਹੁਣ ਮੁੱਲ ਪੈਣ ਦੀ ਵਾਰੀ ਹੈ ਕਿ ਆਪਣੀ ਵਾਰਡ ਦੇ ਵਿੱਚੋਂ ਅਜਿਹੇ ਉਮੀਦਵਾਰ ਨੂੰ ਕਾਮਯਾਬ ਕਰਕੇ ਤੁਸੀਂ ਜਿਹੜਾ ਕੌਂਸਲਰ ਬਣਾ ਕੇ ਜਿਹੜਾ ਉੱਥੇ ਭੇਜ ਸਕਦੇ ਹੋ। ਇਹ ਤੁਹਾਡੇ ਮੌਕਾ ਹੈ ਤੁਹਾਡੇ ਕੋਲ ਵੀ ਤੁਹਾਡੇ ਉਮੀਦਵਾਰ ਨੇ ਤੁਹਾਡੇ ਨਾਲ ਜਿਹੜਾ ਉਹ ਰਾਬਤਾ ਕਾਇਮ ਕੀਤਾ ਹੈ ਚੈਨਲ ਦੇ ਮਾਧਿਅਮ ਰਾਹੀਂ। ਤੁਸੀਂ ਬਣੇ ਰਹੋ ਸਾਡੇ ਨਾਲ, ਆਪਣੀ ਰਾਏ ਸੁਝਾਅ ਜਿਹੜਾ ਹੈ ਉਹ ਕਮੈਂਟ ਬਾਕਸ ਦੇ ਵਿੱਚ ਦੇ ਸਕਦੇ ਹੋ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਗ੍ਰੇਟ ਪੰਜਾਬ ਟੀਵੀ, ਨਜ਼ਰ ਨਿਊਜ਼ ਟੀਵੀ, ਤਰਨਤਾਰਨ।